ਗੁਰਦੁਆਰਾ, ਮੰਦਿਰ, ਮਸਜਿਦ, ਚਰਚ ਇੱਕੋ ਹੀ ਚੀਜ਼ ਹੈ। ਜਿੱਥੇ ਮਰਜ਼ੀ ਜਾਓ, ਕੋਈ ਧਰਮ ਇੱਕੋ ਹੀ ਹੈ। ਪਰ ਵਹਿਮਾਂ ਭਰਮਾਂ ਚੋਂ ਨਿਕਲੋ। ਵਹਿਮਾਂ ਭਰਮਾਂ ਚੋਂ ਨਿਕਲ ਕੇ ਹੀ ਆਪਾਂ ਕੁਝ ਕਰ ਸਕਦੇ ਹਾਂ, ਪਰਮਾਤਮਾ ਨੂੰ ਪਾ ਸਕਦੇ ਹਾਂ, ਨਾ ਕਿ ਆਪਾਂ ਵਹਿਮਾਂ ਦੇ ਵਿੱਚ ਪੈ ਕੇ। ਸਾਨੂੰ ਗੁਰੂ ਨੇ ਇੱਕੋ ਹੀ ਗੱਲ ਸਿਖਾਈ ਹੈ ਕਿ ਆਪਣੇ ਕੋਲੇ ਦੁਸ਼ਮਣ ਵੀ ਆ ਜੇ ਤਾਂ ਉਹਨੂੰ ਗਲ ਲਾਉਣਾ ਦਰਬਾਰ 'ਚ, ਆਪਣੀ ਲੜਾਈ ਝਗੜਾ ਹੋਇਆ ਬਾਹਰ ਹੈ।
ਤੇ ਜਿਵੇਂ ਕਿ ਹੁਣ ਰੋਡ ਤੇ ਆਪਾਂ ਜਾਂਦੇ ਆ, ਕੋਈ ਕਿਸੇ ਨੇ ਨਿੰਬੂ ਮਿਰਚਾਂ ਹੀ ਸਿੱਟਤੀਆਂ ਤੇ ਅਕਸਰ ਤੁਸੀਂ ਦੇਖਦੇ ਲੋਕ ਉੱਤੋਂ ਟੱਪ ਜਾਂਦੇ, ਹਾਂ ਜੀ, ਕੋਈ ਅਸੀਂ ਉੱਪਰਲੀ ਚੀਜ਼ ਟੱਪ ਗਈ ਹੈ, ਕੋਈ ਅਸਰ ਕਰ ਗਈ ਹੈ।
ਸੱਤ ਮਿਰਚਾਂ ਨਿੰਬੂ ਟੰਗਣ ਦੀ ਆਦਤ ਵੀ ਬਹੁਤ ਹੈ ਆਪਣੇ। ਹੁਣ ਆਪਾਂ ਜਾਂ ਕਈ ਵਾਰੀ ਜਾਗਰਣ ਤੇ ਬੈਠੇ ਹੁੰਦੇ ਆ, ਜਾਗਰਣ ਤੇ ਨਾ ਮੇਰੀਆਂ ਭੈਣਾਂ ਕਈ ਵਾਰੀ ਸਿਰ ਮਾਰਨ ਆ ਜਾਂਦੀਆਂ। ਇਹ ਸਿਰਫ ਮਸਤੀ ਹੈ। ਇਹ ਜਿਹੜੀ ਮਸਤੀ ਹੈ ਸਿਰਫ, ਨਾ ਕਿ ਇਹਦੇ ਵਿੱਚ ਜੇ ਪੀਰ ਆ ਜਾਏ ਤਾਂ ਅਸੀਂ ਫਟ ਜਾਂਗੇ। ਮੇਲਾ ਆ ਗਿਆ 18, 19, 20, 21, 4 ਦਿਨ ਦਾ ਮੇਲਾ ਹੈ, ਜਿਹਦੇ ਵਿੱਚ 18 ਤਰੀਕ ਨੂੰ ਚਾਦਰਾਂ ਝੰਡੇ ਚੜ੍ਹਨਗੇ, 19 ਤਰੀਕ ਨੂੰ ਰਥ ਯਾਤਰਾ ਹੈ, 20 ਤਰੀਕ ਨੂੰ ਲੜਕੀਆਂ ਦੇ ਜ਼ਰੂਰਤਮੰਦ ਦੇ ਵਿਆਹ ਕਰਾਂਗੇ, ਜੋ ਹਰ ਸਾਲ ਕਰਦੇ ਆ। ਪਹਿਲਾਂ ਕੈਂਪ ਲਾਉਂਦੇ ਸੀ ਅੱਖਾਂ ਦੇ। 20 ਤਰੀਕ, 21 ਤਰੀਕ ਨੂੰ 6 ਵਜੇ ਵਿਧਵਾ ਰਾਸ਼ਨ ਸਮਾਰੋਹ ਹੈ, ਉਦੋਂ ਕੇ 7 ਵਜੇ ਮਹਿਫਲ ਸ਼ੁਰੂ ਹੋਊਗੀ। ਠੀਕ।
ਪਰ ਅਕਸਰ ਔਰਤਾਂ ਜਿਹੜੀਆਂ ਹੁੰਦੀਆਂ ਨੇ ਨਾ, ਵਹਿਮਾਂ ਭਰਮਾਂ 'ਚ ਜਲਦੀ ਪੈਂਦੀਆਂ ਨੇ ਤੇ ਉਹਨਾਂ ਦਾ ਫਾਇਦਾ ਚੁੱਕਣ ਵਾਸਤੇ ਬਹੁਤ ਥਾਂ ਥਾਂ ਤੇ ਅੱਜਕੱਲ੍ਹ ਲੋਕ ਬੈਠੇ ਨੇ, ਚਾਹੇ ਉਹ ਪੰਡਤ ਦੇ ਰੂਪ 'ਚ ਨੇ, ਚਾਹੇ ਉਹ ਕਿਸੇ ਵੀ ਰੂਪ 'ਚ ਬੈਠੇ ਨੇ, ਤੇ ਉਹ ਪੈਸੇ ਲੈ ਕੇ ਵੀ ਅਸੀਂ ਤੁਹਾਡਾ ਇਹ ਕੰਮ ਕਰ ਦਾਂਗੇ, ਆਹ ਪੋਟਲੀ ਰੱਖ ਲਓ ਆਪਣੇ ਕੋਲ, ਇਦਾਂ ਹੁੰਦਾ ਹੈ ਵੈਸੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਕਿਹਾ ਜਾਂਦਾ ਹੈ ਕਿ ਪਰਮਾਤਮਾ ਦੇ ਸੰਤਾਨ ਨੇ ਸਾਰੇ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਕੋਈ ਵੀ ਹੈ, ਉਹ ਸਾਰੇ ਇੱਕੋ ਹੀ ਪਰਮਾਤਮਾ ਦੀ ਜੋਤ ਹੈ, ਇੱਕੋ ਹੀ ਰੂਪ ਹੈ, ਪਰ ਵੰਡੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਲੋਕਾਂ ਨੇ ਹੀ ਪਾਈਆਂ ਹੋਈਆਂ ਨੇ। ਸੋ ਅੱਜ ਅਸੀਂ ਇਸ ਲੁਧਿਆਣੇ ਸ਼ਹਿਰ ਦੇ ਵਿੱਚ ਅਸੀਂ ਸਰਬ ਸੰਗਤ ਟਰਸਟ ਦੇ ਗੱਦੀ ਨਸ਼ੀਨ ਜਿਹੜੇ ਨੇ, ਕਾਕਾ ਬਾਬਾ ਜੀ ਕੋਲ ਪਹੁੰਚੇ ਹਾਂ। ਸੋ ਗੱਲਾਂ ਬਾਤਾਂ ਕਰਾਂਗੇ ਉਹਨਾਂ ਨਾਲ ਤੇ ਪੁੱਛਾਂਗੇ ਕੀ ਕੁਝ ਅੱਜਕੱਲ੍ਹ ਦੁਨੀਆ 'ਚ ਚੱਲ ਰਿਹਾ ਹੈ ਤੇ ਕੀ ਕੁਝ ਇਹਨਾਂ ਦੇ ਦਰਬਾਰ ਦੇ ਵਿੱਚ ਵਾਪਰਦਾ ਹੈ। ਗੱਲਬਾਤ ਕਰਦੇ ਹਾਂ ਤੇ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਮੈਂ ਇਹ ਪੁੱਛੂੰਗੀ ਕਿ ਸਭ ਜਿਵੇਂ ਹੁਣ ਮੈਂ ਸਟਾਰਟਿੰਗ ਕੀਤੀ ਹੈ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਪਰ ਅਗਰ ਸਾਰੇ ਧਰਮ ਇੱਕੋ ਹੀ ਨੇ, ਫਿਰ ਥਾਂ ਥਾਂ ਤੇ ਕਿਤੇ ਗੁਰਦੁਆਰੇ ਨੇ, ਕਿਤੇ ਮੰਦਿਰ ਨੇ, ਕਿਤੇ ਡੇਰੇ ਨੇ, ਇਹ ਅਲੱਗ-ਅਲੱਗ ਕਿਉਂ ਵੰਡੀਆਂ ਪਈਆਂ ਹੋਈਆਂ ਨੇ ਸਮਾਜ ਦੇ ਵਿੱਚ? ਇਹ ਵੱਖਰੀ ਸੋਚ ਕਿਉਂ?
ਜਾਤਾਂ ਪਾਤਾਂ ਦੀਆਂ ਪਈਆਂ ਹੋਈਆਂ, ਇਹ ਜਾਤ ਪਾਤ ਦੀਆਂ ਵੰਡੀਆਂ ਪਈਆਂ ਹੋਈਆਂ। ਪਰਮਾਤਮਾ ਵੱਲੋਂ ਜਦੋਂ ਕਿਸੇ ਨੂੰ ਵੀ ਬਲੱਡ ਦੀ ਲੋੜ ਪੈਂਦੀ ਹੈ ਤਾਂ ਕੋਈ ਇਹ ਕਹਿੰਦਾ ਵੀ ਇਹ ਹਿੰਦੂ ਦਾ ਚਾਹੀਦਾ ਜਾਂ ਸਿੱਖ ਦਾ ਚਾਹੀਦਾ ਜਾਂ ਮੁਸਲਮਾਨ ਦਾ ਬਲੱਡ ਚਾਹੀਦਾ। ਉਸ ਟਾਈਮ ਆਪਾਂ ਨੂੰ ਇਹ ਹੁੰਦਾ ਬਲੱਡ ਦੀ ਬੋਤਲ ਚਾਹੀਦੀ ਹੈ, ਕੋਈ ਗੱਲ ਨਹੀਂ, ਬੰਦਾ ਬਚਣਾ ਚਾਹੀਦਾ ਹੈ। ਜਦੋਂ ਪਰਮਾਤਮਾ ਦੀ ਦੇਣ ਆਪਾਂ ਕਹਿੰਦੇ ਗੁਰਦੁਆਰਾ, ਮੰਦਿਰ, ਮਸਜਿਦ, ਚਰਚ ਕਿਹਦਾ ਬਣਾਇਆ? ਇੱਕ ਇਨਸਾਨ ਦਾ। ਇਨਸਾਨ ਕਿਸ ਦਾ ਬਣਾਇਆ? ਉਸ ਪਰਮਾਤਮਾ ਦਾ। ਜਦੋਂ ਆਪਾਂ ਉਹਦੀ ਮਦਦ ਕਰਨੀ ਸਿੱਖ ਗਏ, ਸਾਨੂੰ ਗੁਰੂ ਨੇ ਇੱਕੋ ਹੀ ਗੱਲ ਸਿਖਾਈ ਹੈ ਕਿ ਕਿਸੇ ਦੀ ਮਦਦ ਕਰੋ।
ਜੀ।
ਜਦੋਂ ਆਪਾਂ ਕਿਸੇ ਦੀ ਮਦਦ ਕਰਨੀ ਸਿੱਖ ਗਏ ਤਾਂ ਸਮਝ ਲਓ ਪਰਮਾਤਮਾ ਮਿਲ ਗਿਆ, ਹੋਰ ਕੁਝ ਨਹੀਂ ਹੈ ਇਸ ਤਰ੍ਹਾਂ ਦਾ।
ਪਰ ਅੱਜ ਕੱਲ੍ਹ ਦੀ ਜਿਹੜਾ ਦੌਰ ਚੱਲ ਰਿਹਾ ਉਹਦੇ ਵਿੱਚ ਤਾਂ ਜਿਵੇਂ ਥਾਂ ਥਾਂ ਤੇ ਡੇਰੇ ਖੁੱਲੇ ਹੋਏ ਨੇ, ਥਾਂ ਥਾਂ ਤੇ ਬਾਬੇ ਬੈਠੇ ਨੇ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਬਹੁਤ ਜ਼ਿਆਦਾ ਪਾਇਆ ਜਾ ਰਿਹਾ। ਕੀ ਤੁਸੀਂ ਇਸ ਚੀਜ਼ ਨੂੰ ਤੋਂ ਤਵੱਜੋ ਰੱਖਦੇ ਹੋ?
ਇੱਥੇ ਦਰਬਾਰ ਹੈਗੇ ਆ, ਬਹੁਤ ਦਰਬਾਰ ਹੈ ਜਿਹੜੇ ਕਿ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਬਿਲਕੁਲ।
ਪਰ ਅੱਜ ਵੀ ਵੀਰਵਾਰ ਹੈ, ਅੱਜ 11 ਤਰੀਕ ਹੈ, ਵੀਰਵਾਰ ਦੀ ਚੌਂਕੀ ਹੈ, ਸ਼ਾਮ ਨੂੰ 8:30 ਵਜੇ ਚੌਂਕੀ ਸ਼ੁਰੂ ਹੋਊਗੀ। ਔਰ ਇੱਥੇ ਕੀ ਕਿਹਾ ਜਾਂਦਾ ਹੈ? ਗੁਰਦੁਆਰਾ, ਮੰਦਿਰ, ਮਸਜਿਦ, ਚਰਚ ਇੱਕੋ ਹੀ ਚੀਜ਼ ਹੈ। ਜਿੱਥੇ ਮਰਜ਼ੀ ਜਾਓ, ਕੋਈ ਧਰਮ ਇੱਕੋ ਹੀ ਹੈ, ਪਰ ਵਹਿਮਾਂ ਭਰਮਾਂ ਚੋਂ ਨਿਕਲੋ। ਸਰਬ ਸੰਗਤ ਦਰਬਾਰ ਦਾ ਮਤਲਬ ਹੈ ਸਾਰਾ ਸਾਂਝਾ ਦਰਬਾਰ ਹੈ। ਔਰ ਵਹਿਮਾਂ ਭਰਮਾਂ ਚੋਂ ਨਿਕਲੋ, ਵਹਿਮਾਂ ਭਰਮਾਂ ਚੋਂ ਨਿਕਲ ਕੇ ਆਪਾਂ ਕੁਝ ਕਰ ਸਕਦੇ ਹਾਂ, ਪਰਮਾਤਮਾ ਨੂੰ ਪਾ ਸਕਦੇ ਹਾਂ, ਨਾ ਕਿ ਆਪਾਂ ਵਹਿਮਾਂ ਦੇ ਵਿੱਚ ਪੈ ਕੇ ਜਾਂ ਆਪਾਂ ਕਿਤੇ ਟੂਣੇ ਟਾਣੇ ਕਰਾਂਗੇ ਜਾਂ ਪੁੱਠੇ ਸਿੱਧੇ ਕੰਮ ਕਰਾਂਗੇ। ਸਭ ਤੋਂ ਵਧੀਆ ਸੇਵਾ ਮੰਦਿਰ ਜਾਓ, ਗੁਰਦੁਆਰਾ ਸਾਹਿਬ ਜਾਓ, ਚਰਚ ਜਾਓ, ਜਿੱਥੇ ਮਰਜ਼ੀ ਜਾਓ, ਪਰ ਢਾਲਿਆਂ ਤੋਂ ਬਚੋ, ਪੁੱਠੇ ਸਿੱਧੇ ਢਾਲਿਆਂ ਤੋਂ ਬਚੋ। ਢਾਲਿਆਂ ਨੇ ਖਰਾਬ ਕਰਨਾ ਬਲਕਿ, ਕਿਉਂਕਿ ਉਹ ਕਹਾਵਤ ਬਣੀ ਹੈ, ਜਦੋਂ ਪੁੱਠੀ ਪੈਂਦੀ ਹੈ ਨਾ, ਪਤਾ ਉਦੋਂ ਲੱਗਦਾ ਠੀਕ ਹੈ, ਬਾਬੇ ਨੇ ਕਿਹਾ ਇੰਨੇ ਪੈਸੇ ਲੱਗਣਗੇ।
ਜੀ।
ਅੱਜ ਦਰਬਾਰ ਹੈ, 16 ਤੋਂ ਲੱਗਿਆ ਦਰਬਾਰ ਇੱਧਰ ਐਤਕੀ ਨੌਵਾਂ ਵਿਸ਼ਾਲ ਮੇਲਾ ਹੈ।
ਜੀ।
ਔਰ ਇਹਦੇ ਵਿੱਚ ਕੋਈ ਵੀ ਬੰਦਾ ਕਹਿ ਦੇ ਵੀ ਕਾਕੇ ਬਾਬੇ ਨੇ ਕਿਤੇ ਕਿਹਾ ਵੀ ਇੰਨੇ ਪੈਸੇ ਲੱਗਣਗੇ, ਤੇਰਾ ਕੰਮ ਹੋ ਜਾਊਗਾ। ਮੈਂ ਹਰ ਚੌਂਕੀ ਦੇ ਵਿੱਚ ਅਨਾਉਂਸਮੈਂਟ ਕਰਦਾ ਕਿ ਸਾਨੂੰ ਗੁਰੂ ਨੇ ਸਿਖਾਇਆ ਨਹੀਂ। ਸਾਨੂੰ ਗੁਰੂ ਨੇ ਇੱਕੋ ਹੀ ਗੱਲ ਸਿਖਾਈ ਹੈ ਕਿ ਆਪਣੇ ਕੋਲੇ ਦੁਸ਼ਮਣ ਵੀ ਆ ਜੇ ਤਾਂ ਉਹਨੂੰ ਗਲ ਲਾਉਣਾ ਹੈ ਦਰਬਾਰ 'ਚ। ਆਪਣੀ ਲੜਾਈ ਝਗੜਾ ਹੋਇਆ ਬਾਹਰ ਹੈ।
ਮੇਰਾ ਪਰਸਨਲ ਮੰਨਣਾ ਤਾਂ ਇਹੀ ਹੈ ਔਰ ਕਹਿੰਦੇ ਗ੍ਰੰਥ ਵੀ ਸਾਰੇ ਇਹੀ ਕਹਿੰਦੇ ਆ ਕਿ ਗੁਰੂ ਔਰ ਬਾਬਾ ਉਹੀ ਹੈ ਜਿਹੜਾ ਇੱਕ ਜੋਤ ਪਰਮਾਤਮਾ ਦੇ ਨਾਲ ਜੋੜਦਾ ਹੈ ਇਨਸਾਨ ਨੂੰ।
ਇੱਕੋ ਹੀ ਜੋਤ ਹੈ ਜੀ। ਮੈਂ ਤੁਹਾਨੂੰ ਕਹਿੰਦਾ ਅੱਲਾ, ਵਾਹਿਗੁਰੂ, ਗੋਡ, ਜੋ ਮਰਜ਼ੀ ਕਹਿ ਲਓ, ਜੋਤ ਤਾਂ ਇੱਕੋ ਹੀ ਹੈ ਨਾ। ਗੁਰਦੁਆਰਾ ਸਾਹਿਬ ਜਾਂਦੇ ਆ, ਦੇਸੀ ਘਿਓ ਜੋਤ ਜਗਦੀ ਹੈ। ਮੰਦਿਰ ਜਾਂਦੇ ਆ, ਦੇਸੀ ਘਿਓ ਜੋਤ ਜਗਦੀ ਹੈ। ਚਰਚ ਚਲੇ ਜਾਓ, ਕੈਂਡਲ ਚੱਲਦੀ ਹੈ। ਪੀਰਖਾਨੇ ਆ ਜਾਓ, ਦਰਬਾਰ ਪੀਰਾਂ ਦੇ ਚਿਰਾਗ ਚੱਲਦੇ ਆ, ਸਰੋਂ ਤੇਲ ਦੇ ਚੱਲਦੇ ਆ। ਇਹਦੇ ਵਿੱਚ ਕੋਈ ਵਹਿਮ ਵਾਲਾ ਕੰਮ ਹੀ ਨਹੀਂ ਹੈ। ਆਪਣੇ ਆਪਣੇ ਧਰਮਾਂ ਦਾ ਸਿਰਫ ਜੋਤ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਹੈ, ਹੁਣ ਦਸਵੇਂ ਪਾਤਸ਼ਾਹ ਦੀ ਦੇਣ ਹੈ ਗੁਰੂ ਗ੍ਰੰਥ ਸਾਹਿਬ ਜੀ, ਉਹਨੂੰ ਮੈਂ ਵੀ ਮੰਨਦਾ। ਗੁਰਦੁਆਰਾ ਸਾਹਿਬ ਮੈਂ ਵੀ ਜਾਂਦਾ, ਰੱਬ ਇੱਕੋ ਹੀ ਹੈ।
ਕੋਈ ਵਹਿਮ ਨਹੀਂ। ਸਾਡੇ ਹੁਣ ਨਗਰ ਕੀਰਤਨ ਨਿਕਲਦਾ ਹੈ ਦੀਵਾਲੀ ਤੋਂ ਬਾਅਦ, 20 ਦਿਨਾਂ ਬਾਅਦ ਹਰ ਵਾਰੀ ਨਗਰ ਕੀਰਤਨ ਨਿਕਲਦਾ। ਆਪਣੇ ਦਰਬਾਰ ਦੇ ਬਾਹਰ ਲੰਗਰ ਲਗਾਏ ਜਾਂਦੇ ਆ ਬਕਾਇਦਾ, ਬਕਾਇਦਾ ਪਟਾਕੇ ਚਲਾਉਂਦੇ ਆ, ਖੁਸ਼ੀਆਂ ਮਨਾਉਂਦੇ ਆ। ਗੁਰੂ ਨਾਨਕ ਦੇਵ ਜੀ ਦਾ ਐਡਾ ਵੱਡਾ ਦਿਨ ਹੁੰਦਾ ਹੈ, ਕੋਈ ਵਹਿਮ ਨਹੀਂ। ਵਹਿਮਾਂ ਚੋਂ ਨਿਕਲੋ। ਸ਼ਾਮ ਨੂੰ ਵੀ ਅੱਜ ਤੁਸੀਂ ਆਓ, ਬੈਠੋਗੇ, ਤੁਸੀਂ ਕਹੋ ਵਹਿਮਾਂ ਚੋਂ ਕੱਢਦੇ ਆ ਤਾਂ ਪਤਾ ਨਹੀਂ, ਸਮਝ ਨਹੀਂ ਆਉਂਦੀ ਲੋਕਾਂ ਦੀ ਕੀ ਹੈ। ਇੰਨੇ ਪੈਸੇ ਲੱਗਣਗੇ, ਤੇਰਾ ਕੰਮ ਹੋ ਜੂ, ਆਹ ਫਲਾਣਾ ਕੰਮ ਹੈ, ਤੈਨੂੰ ਤਾਂ ਭੂਤ ਚਿੰਬੜੇ ਹੋਏ ਹੈ, ਤੈਨੂੰ ਤਾਂ ਫਲਾਣਾ ਲੱਗਿਆ ਹੋਇਆ ਹੈ। ਠੀਕ ਹੈ, ਜਦੋਂ ਬਾਬੇ ਨੇ ਕਹਿਤਾ, ਕਿਸੇ ਨੂੰ ਵੀ ਕਹਿਤਾ ਵੀ ਯਾਰ ਤੈਨੂੰ ਤਾਂ ਕੁਝ ਖਵਾਇਆ ਹੋਇਆ ਹੈ, ਔਰ ਉਹਦਾ ਦਿਮਾਗ ਇੰਨਾ ਕੁ ਮਾਈਂਡ ਹੋ ਜਾਣਾ ਵੀ ਤੈਨੂੰ ਤਾਂ ਕੁਝ ਖਵਾਇਆ ਹੋਇਆ, ਮੈਂ ਕੀ ਕਰਾਂ? ਫਿਰ ਉਹ ਬਾਬੇ ਦੇ ਪੈਰ ਫੜੂਗਾ, ਬਾਬਾ ਜੀ ਹੱਲ ਕਰੋ, ਬਾਬਾ ਜੀ ਹੱਲ ਕਰੋ, ਬਾਬਾ ਜੀ ਹੱਲ ਕਰੋ। ਫਿਰ ਕੀ ਹੁੰਦਾ, ਬਾਬਾ ਪਤਾ ਕੀ ਕਹਿੰਦਾ ਹੈ? ਬੇਟਾ, ਥੋੜਾ ਜਿਹਾ ਸੇਵਾ ਔਖੀ ਹੈ, ਢਾਲਾ ਕਰਨਾ ਪਊ ਰਾਤ ਨੂੰ ਨਹਿਰ ਦੇ ਕਿਨਾਰੇ, ਫਲਾਣਾ ਢਿਮਕੜਾ, ਉਹਨੂੰ ਛੱਛੋ ਪੰਜ ਪਾਉਣਾ। ਫਿਰ ਉਹਨੇ ਜਦੋਂ 10-20 ਹਜ਼ਾਰ ਰੁਪਏ ਬਾਬੇ ਦੀ ਜੇਬ 'ਚ ਪਾਤਾ, ਵੀ ਭਾਵੇਂ ਉਹ ਗਹਿਣੇ ਜੇ ਦੇ ਕੇ ਆਏ, ਭਾਵੇਂ ਮੋਟਰਸਾਈਕਲ ਗਹਿਣੇ ਰੱਖ ਕੇ ਆਵੇ, ਬਾਬੇ ਜੇਬ 'ਚ 10-20 ਹਜ਼ਾਰ ਰੁਪਏ ਪਾਤਾ, ਬਾਬਾ ਜ਼ਰੂਰ ਠੀਕ ਹੋ ਜੂ। ਉਹ ਹੋਵੇ ਨਾ ਹੋਵੇ, ਫਿਰ ਉਹਦਾ ਸਿਰਫ ਵਹਿਮ ਕੀ ਨਿਕਲਣਾ ਹੈ, ਜਿਹੜੇ ਸਕਰੂ ਢਿੱਲੇ ਸੀ ਉਹ ਸਿਰਫ ਹੋਣਾ, ਬਾਬੇ ਨੇ ਮੇਰਾ ਢਾਲਾ ਕਰਤਾ, ਸ਼ਾਇਦ ਅੱਗੇ ਨਾਲੋਂ ਬਾਬਾ ਹੀ ਫਰਕ ਹੈ। ਆਪਣੇ ਮੂੰਹ ਕਹੂਗਾ, ਨਾਲੇ ਬਾਬੇ ਦੀ ਜੇਬ 'ਚ ਪੈਸੇ ਪਾ ਕੇ ਆਊਗਾ।
ਤੇ ਜਿਵੇਂ ਕਿ ਹੁਣ ਰੋਡ ਤੇ ਆਪਾਂ ਜਾਂਦੇ ਆ, ਕੋਈ ਕਿਸੇ ਨੇ ਨਿੰਬੂ ਮਿਰਚਾਂ ਹੀ ਸਿੱਟਤੀਆਂ ਤੇ ਅਕਸਰ ਤੁਸੀਂ ਦੇਖਦੇ ਲੋਕ ਉੱਤੋਂ ਟੱਪ ਜਾਂਦੇ, ਹਾਂ ਜੀ ਕੋਈ ਅਸੀਂ ਉੱਪਰਲੀ ਚੀਜ਼ ਟੱਪ ਗਈ ਹੈ, ਕੋਈ ਅਸਰ ਕਰ ਗਈ ਹੈ।
ਨਿੰਬੂ ਮਿਰਚਾਂ ਦੀ ਸੱਤ ਮਿਰਚਾਂ ਨਿੰਬੂ ਟੰਗਣ ਦੀ ਆਦਤ ਵੀ ਬਹੁਤ ਹੈ ਆਪਣੇ। ਕਿਉਂਕਿ ਇਹਦੇ ਨਾਲ ਕੀ ਕਹਿੰਦੇ, ਨਜ਼ਰ ਦੂਰ ਹੁੰਦੀ ਹੈ। ਪਰ ਮੈਂ ਨਹੀਂ ਮੰਨਦਾ। ਮੈਂ ਕੀ ਕਹਿੰਦਾ, ਥੋੜੀ ਗੱਲ ਮੈਂ ਦੱਸੂਗਾ ਵੀ ਇੱਕ ਲక్ష్ਮੀ ਮਾਤਾ ਆਪਾਂ ਉਹਨੂੰ ਚਾਹੁੰਦੇ ਆ ਵੀ ਆਪਣੇ ਘਰੇ ਆਵੇ ਔਰ ਦਰਿੱਦਰਤਾ ਜਾਵੇ।
ਬਿਲਕੁਲ,
ਜਿਹੜੀ ਲక్ష్ਮੀ ਹੈ, ਉਹਨੂੰ ਫੁੱਲਾਂ ਦੀ ਖੁਸ਼ਬੂ, ਮਿਠਾਈਆਂ ਪਸੰਦ ਬਹੁਤ ਨੇ। ਉਹ ਆਉਂਦੀ ਹੈ, ਸਿੱਧੀ ਅੰਦਰ ਪ੍ਰਵੇਸ਼ ਕਰਦੀ ਹੈ। ਔਰ ਜਿਹੜੀ ਮਿਰਚਾਂ ਔਰ ਨਿੰਬੂ ਦਾ ਕੰਮ ਹੈ, ਇਹਨੂੰ ਆਪਾਂ ਗੇਟ ਦੇ ਉੱਤੇ ਟੰਗਦੇ ਆ ਬਾਹਰ। ਜਿਹੜੀ ਦਰਿੱਦਰਤਾ ਹੁੰਦੀ ਹੈ, ਉਹ ਬਾਹਰੋਂ ਹੀ ਖਾ ਕੇ ਬਾਹਰ ਹੀ ਮੁੜ ਜੇ। ਹੋਰ ਇਹਦਾ ਕੋਈ ਉਹ ਨਹੀਂ ਹੁੰਦਾ। ਮਿਰਚਾਂ ਦਾ, ਨਿੰਬੂ ਦਾ ਇਹ ਮਤਲਬ ਹੈ।
ਪਰ ਅਕਸਰ ਦੇਖਿਆ ਜਾਂਦਾ ਹੈ ਵੀ ਕਈ ਬਾਬੇ ਹੋ ਗਏ, ਮੌਲਵੀ, ਪੰਡਤ ਔਰ ਕਈ ਗ੍ਰੰਥੀ ਸਿੰਘ ਵੀ ਅੱਜ ਕੱਲ੍ਹ ਇਦਾਂ ਦੇ ਨੇ। ਕਈ ਕਹਿੰਦੇ ਜੀ ਅਸੀਂ ਵਸ਼ੀਕਰਨ ਕਰ ਦਾਂਗੇ, ਤੁਹਾਨੂੰ ਮਨ ਚਾਹਿਆ ਪਿਆਰ ਮਿਲ ਜੂਗਾ। ਅਕਸਰ ਤੁਸੀਂ ਦੇਖਿਆ ਹੋਊਗੇ ਕਾਰਡ ਆਟੋ ਵਗੈਰਾ 'ਚ ਵੀ ਗਿਰੇ ਹੁੰਦੇ ਆ ਔਰ ਪੈਂਪਲੇਟ ਲੱਗੇ ਲੱਗੇ ਹੁੰਦੇ ਨੇ ਵੀ ਹਾਂ ਜੀ 24 ਘੰਟੇ 'ਚ ਸਮਾਧਾਨ ਮਿਲੂਗਾ। ਇਹ ਚੀਜ਼ਾਂ ਵੀ ਹੁੰਦੀਆਂ ਨੇ?
ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਹੁਣ ਵੀਰਵਾਰ ਨੂੰ ਚੌਂਕੀ ਲੱਗਦੀ ਹੈ, ਲੱਗਦਾ ਬਾਬਾ ਜੀ ਆ ਗਏ, ਪੀਰ ਆ ਗਿਆ ਸ਼ਾਇਦ ਉਹਦੇ ਵਿੱਚ। ਹੁਣ ਆਪਾਂ ਜਾਂ ਕਈ ਵਾਰੀ ਜਾਗਰਣ ਤੇ ਬੈਠੇ ਹੁੰਦੇ ਆ, ਜਾਗਰਣ ਤੇ ਨਾ ਮੇਰੀਆਂ ਭੈਣਾਂ ਕਈ ਵਾਰੀ ਸਿਰ ਮਾਰਨ ਆਉਂਦੇ ਆ। ਇਹ ਸਿਰਫ ਮਸਤੀ ਹੈ। ਇਹ ਜਿਹੜੀ ਮਸਤੀ ਹੈ ਸਿਰਫ, ਨਾ ਕਿ ਇਹਦੇ ਵਿੱਚ ਜੇ ਪੀਰ ਆ ਜਾਏ ਤਾਂ ਅਸੀਂ ਫਟ ਜਾਂਗੇ। ਇੰਨੀ ਰੂਹ। ਹੁਣ ਕਈ ਵਾਰੀ ਕਹਿਣਗੇ ਬਜਰੰਗ ਬਲੀ ਜੀ ਦੀ ਪੌਣ ਆ ਗਈ। ਨਹੀਂ ਯਾਰ, ਉਹ ਯੋਧਾ ਹੋਇਆ ਹੈ, ਠੀਕ ਹੈ ਨਾ, ਉਹ ਬ੍ਰਹਮਚਾਰੀ ਹੈ, ਉਹ ਕਿਸੇ ਲੇਡੀ ਤੇ ਨਹੀਂ ਆਉਂਦੇ।
ਮਤਲਬ ਜਿਵੇਂ ਆਮ ਜਿਵੇਂ ਕਿਤੇ ਜਾਓ, ਮਾਤਾ ਦੀ ਚੌਂਕੀ ਹੁੰਦੀ ਹੈ, ਅਕਸਰ ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ, ਔਰਤਾਂ ਸਿਰ ਘੁਮਾਉਣ ਬਹਿ ਜਾਂਦੀਆਂ ਜਾਂ ਮਤਲਬ ਇਹ ਮਸਤੀ ਹੁੰਦੀ ਹੈ। ਮਤਲਬ ਅਕਸਰ ਜਿਹੜੇ ਲੇਡੀਜ਼ ਹੁੰਦੀਆਂ ਉਹਨਾਂ 'ਚ ਵਹਿਮ ਭਰਮ ਜ਼ਿਆਦਾ ਹੁੰਦਾ ਹੈ ਤੇ ਉਹ ਅਕਸਰ ਕਹਿੰਦੀਆਂ ਨੇ ਵੀ ਇਹਨਾਂ 'ਚ ਮਾਤਾ ਆ ਗਈ ਹੈ ਨਾ, ਮਾਤਾ ਆ ਗਈ, ਉਸ ਹੱਥ ਜੋੜਨ ਲੱਗ ਜਾਂਦੇ ਫਟਾਫਟ। ਇਦਾਂ ਹੁੰਦਾ ਹੈ?
ਕਿਸੇ 'ਚ ਮਾਤਾ ਨਹੀਂ ਆਂਦੀ।
ਕਿਸੇ 'ਚ ਪੀਰ ਨਹੀਂ ਆਂਦਾ, ਇਹ ਸਿਰਫ ਇੱਕ ਝੂਮਣਾ ਜਿਹੜਾ ਮਸਤੀ ਹੈ। ਜਦੋਂ ਆਪਾਂ ਮਸਤੀ ਕਿਸੇ ਵੀ ਕੰਮ ਦਾ, ਆਪਾਂ ਹੀ ਆ, ਇੱਕ ਆਪਣਾ ਫੇਸ ਹੈ ਜਿਹੜਾ ਕਿਸੇ ਵੀ ਚੀਜ਼ ਤੇ ਲਾ ਲਓ, ਆਪਾਂ ਜੋਤ ਜਗਾ ਰਹੇ ਹਾਂ, ਜੋਤ ਜਗਾਉਂਦੇ ਜਗਾਉਂਦੇ ਨੈਣਾਂ ਦੇ ਵੀ ਪਹੁੰਚ ਜਿਓ।
ਜੀ।
ਔਰ ਆਪਾਂ ਬਕਾਇਦਾ ਦਰਸ਼ਨ ਕਰਾਂਗੇ, ਹਕੀਕਤ ਹੈ ਇਹ।
ਮਤਲਬ ਇਹ ਗੱਲ ਸਾਰੀ ਸੁਰਤ ਜੁੜਨ ਦੀ।
ਸੁਰਤ ਦੀ ਹੈ। ਆਪਾਂ ਹੁਣ ਚਿਰਾਗ ਲਾਉਂਦੇ ਹਾਂ, ਅਸੀਂ ਪੀਰ ਦੇ ਸਿਰ ਢੱਕ ਲਿਆ, ਹੱਥ ਖੋਲ੍ਹ ਲਏ। ਜਦੋਂ ਆਪਾਂ ਚਿਰਾਗ ਲਾਉਂਦੇ ਹਾਂ, ਅੱਖਾਂ ਮੀਚ ਕੇ ਧੁਰ ਪਹੁੰਚ ਜਾਂਦੇ ਹਾਂ, ਮਲੇਰਕੋਟਲੇ ਪਹੁੰਚ ਜਾਂਦੇ ਹਾਂ, ਪੀਰ ਨਿਗਾਹੇ ਪਹੁੰਚ ਜਾਂਦੇ ਹਾਂ। ਸਿਰਫ ਆਪਣੇ ਮਨ ਦੀ ਸ਼ਕਤੀ, ਜਦੋਂ ਆਪਾਂ ਪੀਰ ਨਿਗਾਹੇ ਪਹੁੰਚ ਜਾਂਦੇ ਹਾਂ ਜਾਂ ਅਸੀਂ ਮਲੇਰਕੋਟਲੇ ਪਹੁੰਚਦੇ ਹਾਂ, ਚੌਂਕੀ ਲੱਗਦੀ ਹੈ, ਮਸਤੀ ਹੁੰਦੀ ਹੈ, ਉਸ ਟਾਈਮ ਜੋ ਨਾਂ ਕੱਢਦੇ ਹਾਂ, ਬਕਾਇਦਾ ਅਗਲੇ ਨੂੰ ਪਤਾ ਵੀ ਹਾਂ ਵੀ ਆਹ ਠੀਕ ਹੈ, ਆਹ ਕੰਮ ਸੀਗਾ। ਸਾਨੂੰ ਕੀ ਪਤਾ, ਅਸੀਂ ਕਿਸੇ ਨੂੰ ਜਾਣਦੇ ਹਾਂ? ਨਾ ਅਸੀਂ ਕਿਸੇ ਨੂੰ ਜਾਣਦੇ। ਇੱਥੇ ਪਤਾ ਨਹੀਂ ਹੁਣ ਦੁਨੀਆ ਆਊਗੀ, ਵੀਰਵਾਰ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੀ ਹੈ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ। ਕੋਈ ਪੈਸੇ ਕੰਨੀਓਂ ਦੁਖੀ ਹੈ, ਕੋਈ ਸਰੀਰ ਕੰਨੀਓਂ ਦੁਖੀ ਹੈ, ਕੋਈ ਮਕਾਨ ਕੰਨੀਓਂ ਦੁਖੀ ਹੈ, ਕੋਈ ਬੱਚਿਆਂ ਕੰਨੀਓਂ ਦੁਖੀ ਹੈ। ਪਰ ਮੈਂ ਕਹਿੰਦਾ ਇੱਕ ਤਾਂ ਦਰਬਾਰ, ਜਦੋਂ ਆਪਣੇ ਘਰ ਦੇ ਵਿੱਚ ਧੀ ਜ਼ਰੂਰ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਦੂਸਰਾ ਕੰਮ ਧੀਆਂ ਵਾਸਤੇ, ਅੱਜ ਧੀਆਂ ਜੰਮਣ ਤੋਂ ਨਹੀਂ ਡਰਦਾ ਅਗਲਾ, ਆਹ ਜਿਹੜੇ ਹਾਲਾਤ ਬਣੇ ਹੋਏ ਇਹਨਾਂ ਤੋਂ ਡਰਦਾ ਹੈ। ਦੂਸਰਾ ਨਸ਼ਿਆਂ ਤੋਂ ਮੁਕਤ, ਨਸ਼ੇ ਤੋਂ ਬਚੋ, ਜਿੰਨਾ ਬਚ ਸਕਦਾ ਨਸ਼ੇ ਤੋਂ ਬਚੋ। ਹੁਣ ਆਪਣੇ ਦਰਬਾਰ ਹੈ, ਦਰਬਾਰ ਦੇ ਵਿੱਚ ਪੀਰ ਦੇ ਭੰਗ ਦਾ ਜਿਹੜਾ ਭੋਗ ਲੱਗਦਾ ਹੈ, ਪਰ ਅਸੀਂ ਬਖਸ਼ਾਇਆ ਹੋਇਆ ਨਹੀਂ, ਨਹੀਂ ਬਣਾਉਣਾ, ਕਿਉਂਕਿ ਇੱਥੇ ਚਮਚਾ ਵੀ ਬਣਾਵਾਂਗੇ ਨਾ ਤੇ ਦੂਜੇ ਬੰਦੇ ਨੇ ਦੋ ਗਲਾਸ ਬਣਾਉਣੇ ਆ ਵੀ ਪੀਵਾਂਗੇ, ਲੇਕਿਨ ਅਸੀਂ ਕਿਹਾ ਨਹੀਂ, ਇਹ ਬਣਨਾ ਹੀ ਨਹੀਂ। ਹਰ ਵੀਰਵਾਰ ਲੰਗਰ ਲੱਗਦਾ ਹੈ, ਹਰ ਵੀਰਵਾਰ ਮਿੱਠੇ ਦਾ ਪ੍ਰਸ਼ਾਦ ਹੈ ਜਾਂ ਕਿਸੇ ਵੀ ਹੈ, ਕਿਉਂਕਿ ਸੇਵਾਦਾਰ ਹੈ ਜਿਹੜੇ ਟਰੱਸਟੀ ਹੈ ਸਾਡੇ, ਸੇਵਾਦਾਰ ਹੈ, ਮਾਰਕੀਟ ਦੇ ਵਿੱਚ ਬੈਠੇ ਆ, ਮਾਲਕ ਨੇ ਕੰਮ ਦੇ ਨਾਲ ਆਪੇ ਲੰਗਰ ਲੱਗੀ ਜਾਂਦੇ ਆ। ਸਮਝੇ
ਇੱਕ ਗੱਲ ਮੈਂ ਜ਼ਰੂਰ ਪੁੱਛੂੰਗੀ ਬਾਬਾ ਜੀ, ਪੀਰਾਂ ਤੇ ਅਕਸਰ ਦੇਖਿਆ ਜਾਂਦਾ ਕਿ ਪੀਲੇ ਚੌਲ ਚੜਾਏ ਜਾਂਦੇ ਆ ਵੀਰਵਾਰ ਨੂੰ, ਇਹਦੇ ਪਿੱਛੇ ਵੀ ਕੋਈ ਕਹਾਣੀ ਹੈ, ਮਹਾਨਤਾ ਹੈ ਕੋਈ?
ਇਹ ਹੁਣ ਆਪਾਂ ਕਹਿ ਦਿੰਦੇ ਆ ਜੀ, ਇੱਕ ਮੈਂ ਤੁਹਾਨੂੰ ਪੀਲੇ ਚਾਦਰ ਦੀ ਗੱਲ ਦੱਸਦਾ ਵੀ ਪੀਰ ਨਿਗਾਹੇ ਜਾਓ, ਹਰੀ ਚਾਦਰ ਚੜ੍ਹੇਗੀ।
ਜੀ।
ਮਲੇਰਕੋਟਲੇ ਜਾਣਾ, ਨੀਲੀ ਚਾਦਰ ਚੜਾਓ ਜੀ, ਨੀਲੀ ਚਾਦਰ ਪੀਰ ਦੇ ਨਾਂ ਦੀ ਹੈ। ਰੰਗ ਨੀਲਾ ਲੈ ਲਓ ਜੀ, ਪੀਰ ਦੇ ਨਾਂ ਦਾ ਹੈਦਰੀ ਰੰਗ ਹੈ ਜੀ। ਨਹੀਂ, ਆਪਾਂ ਕਿਉਂ ਨਹੀਂ ਇੱਕੋ ਜਿਹੇ ਕੱਪੜੇ ਪਾਉਂਦੇ ਜੀ? ਆਪਾਂ ਅਲੱਗ-ਅਲੱਗ ਦੇ ਕੱਪੜੇ ਪਾਉਂਦੇ ਹਾਂ। ਹੁਣ ਅਸੀਂ ਮਲੇਰਕੋਟਲੇ ਜਾਂਦੇ ਹਾਂ, ਠੀਕ ਹੈ ਨਾ, ਅਸੀਂ ਇਹ ਨਹੀਂ ਸੋਚਿਆ ਵੀ ਹਰੇ ਚਾਵਲ ਹੈ ਕਿ ਪੀਲੇ ਚਾਵਲ, ਵੰਡ ਕੇ ਆਉਂਦੇ ਹਾਂ, ਜਿਹੜੇ ਮਰਜ਼ੀ ਵੰਡੋ। ਕੋਈ ਸਿਰਫ ਇੱਕ ਆਪਣੇ ਮਨ ਦੇ ਇੱਕ ਬਣਾਏ ਹੋਏ ਹੈ। ਅਸੀਂ ਪੀਰ ਮਲੇਰਕੋਟਲੇ ਜਾਂਦੇ ਹਾਂ, ਜਿਹੜੀ ਮਰਜ਼ੀ ਰੰਗ ਦੀ ਚਾਦਰ ਚੜਾਉਂਦੇ ਹਾਂ, ਪਿੰਕ ਵੀ ਚੜਾਉਂਦੇ ਹਾਂ, ਯੈਲੋ ਵੀ ਚੜਾਉਂਦੇ ਹਾਂ, ਸਾਰੀਆਂ ਚਾਦਰ ਇੱਕੋ ਹੀ ਹੈ।
ਫਿਰ ਇਹ ਚੌਲਾਂ ਵਾਲੀ ਗੱਲ ਮੈਂ ਪੁੱਛੀ ਸੀ ਵੀ ਮਤਲਬ ਕੀ ਹੈ?
ਕੁਛ ਨਹੀਂ, ਆਪਣੇ ਮਨ ਦੇ ਉਹ
ਬਸ ਆਪਣੇ ਵੱਲੋਂ ਹੀ ਸੰਗਤ ਚੜਾਉਂਦੀ ਹੈ।
ਮਨ ਦੇ ਹੈ।
ਅੱਛਾ।
ਇੱਕ ਮਨ ਹੈ ਜਿਹੜਾ ਉਹ ਬਣਾਇਆ ਹੋਇਆ।
ਤੇ ਇਹ ਅਕਸਰ ਜਿਹੜੀਆਂ ਬੀਬੀਆਂ ਨੂੰ ਖਾਸ ਕਰਕੇ ਕਿਹਾ ਜਾਂਦਾ ਵੀ ਇੰਨੀਆਂ ਚੌਂਕੀਆਂ ਭਰੋ, ਇੰਨੀਆਂ ਮੱਸਿਆ ਦੀ ਚੌਂਕੀ ਭਰੋ ਜਾਂ ਸੰਗਰਾਂਦ ਆਓ ਜੀ, ਇੰਨੀਆਂ ਪੁੰਨਿਆ ਆਓ, ਏਦਾਂ ਵੀ ਹੁੰਦਾ ਵੀ ਕੰਮ ਬਣ ਜਾਂਦਾ ਬੰਦੇ ਦਾ?
ਮੈਂ ਤੁਹਾਨੂੰ ਕੀ ਰਿਹਾ, ਮਨ ਦੀ ਹੋ ਗਈ ਨਾ ਵੀ ਹੁਣ ਇੱਕ ਆਪਾਂ ਚਿੰਤਪੁਰਨੀ ਜਾਂਦੇ ਆ, ਚਿੰਤਪੁਰਨੀ ਜਾਂਦੇ ਆ ਵੀ ਮੈਂ ਪੈਦਲ ਲੁਧਿਆਣੇ ਤੋਂ ਚਿੰਤਪੁਰਨੀ ਜਾਊਂ, ਕਹਿ ਦਿੰਦੇ ਨਾ। ਹੁਣ ਮਾਤਾ ਕਹਿੰਦੀ ਹੈ ਵੀ ਪੈਦਲ ਆਓ, ਮੇਰੇ ਬੱਚੇ ਔਖੇ ਹੋ ਕੇ ਆਉਣ, ਕਹਿੰਦੀ ਹੈ? ਨਹੀਂ ਕਹਿੰਦੀ ਨਾ, ਕਿਉਂਕਿ ਆਪਾਂ ਪੈਦਲ ਤਾਂ ਕਹਿ ਤਾ ਮਨ ਚੋਂ ਵੀ ਮੈਂ ਪੈਦਲ ਆਊਂਗਾ, ਮਾਤਾ ਮੇਰਾ ਕੰਮ ਕਰ ਦੇ। ਜੇ ਕੰਮ ਕਰਨਾ ਤਾਂ ਮਾਂ ਨੇ ਵੈਸੇ ਵੀ ਕਰ ਦੇਣਾ।
ਬਿਲਕੁਲ।
ਇੱਕ ਮਨ ਦਾ ਵਿਸ਼ਵਾਸ ਤਾਂ ਕਰਕੇ ਦੇਖੋ, ਇੱਕ ਮਨ ਨੂੰ ਡੋਲਦਾ ਹੈ। ਇੱਕ ਬਾਬੇ ਨੇ ਕਹਿਤਾ ਵੀ ਆ ਯਾਰ ਤੂੰ ਪੰਜ ਚੌਂਕੀਆਂ ਭਰ ਜੀਂ, ਤੇਰਾ ਕੰਮ ਹੋ ਜਾਊਗਾ।
ਗੱਲ ਸਾਰੀ ਭਰੋਸੇ ਦੀ ਹੈ।
ਭਰੋਸੇ ਦੀ। ਮੈਂ ਕਹਿੰਦਾ ਪੰਜ ਚੌਂਕੀਆਂ ਭਰ ਜੀਂ, ਤੇਰਾ ਕੰਮ ਹੋ ਜਾਊਗਾ। ਚਾਰ ਚੌਂਕੀਆਂ ਭਰਤੀਆਂ, ਕੰਮ ਨਹੀਂ ਹੋਇਆ, ਪੰਜਵੀਂ ਚੌਂਕੀ ਤੋਂ ਉਹਦਾ ਮਨ ਡੋਲੂਗਾ ਵੀ ਯਾਰ ਬਾਬਾ ਜੀ ਤਾਂ ਕਹਿੰਦੇ ਪੰਜ ਚੌਂਕੀਆਂ ਭਰ ਜੀਂ, ਚਾਰ ਤਾਂ ਹੋ ਗਈਆਂ, ਹੋ ਸਕਦਾ ਪੰਜਵੀਂ ਚੌਂਕੀ ਤੇ ਕੰਮ ਹੀ ਹੁੰਦਾ ਹੋਵੇ ਉਹਦਾ।
ਬਿਲਕੁਲ।
ਇਹ ਸਿਰਫ ਵਹਿਮ ਹੈ। ਜਾਂ ਫਿਰ ਕਿਸੇ ਕੋਲ ਸੰਗਤ ਨਹੀਂ ਹੁੰਦੀ, ਸੰਗਤ ਨਹੀਂ ਹੈਗੀ ਦਰਬਾਰ 'ਚ, ਯਾਰ ਪੰਜ ਚੌਂਕੀਆਂ ਭਰ ਜੀਂ, ਪੰਜ ਚੌਂਕੀਆਂ ਨਾਲ ਚੱਲ ਠੀਕ ਹੈ ਵੀ ਬੰਦੇ ਤਾਂ ਇਕੱਠੇ ਹੋਣਗੇ।
ਉਹ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਘਰ ਕੀਤੀ ਹੁੰਦੀ ਹੈ ਵੀ ਹਾਂ, ਇੰਨੀਆਂ ਸ਼ਾਇਦ ਚੌਂਕੀਆਂ ਅਸੀਂ ਪੂਰੀਆਂ ਕਰੀਏ ਤੇ ਸ਼ਾਇਦ ਸਾਡੀ ਬਾਬਾ ਸੁਣ ਲੇ।
ਦਰਬਾਰ ਦੇ ਵਿੱਚ ਸਰਬ ਸੰਗਤ ਦਰਬਾਰ ਹੈ ਇੱਕ। ਇੱਥੇ ਕੀ ਕਿਹਾ ਜਾਂਦਾ ਹੈ ਵੀ ਜਾ ਭੱਜ ਜਾ, 1.25 ਕਿਲੋ ਫੁੱਲਾਂ ਦੀ ਵਰਖਾ ਕਰ ਜੀਂ। ਔਰ ਮੈਂ ਹਕੀਕਤ ਹੈ, ਮਨ ਤੋਂ ਮੈਂ ਵਿਸ਼ਵਾਸ ਕਰਕੇ ਕਹਿਣਾ, ਸਰਕਾਰ ਤੋਂ ਡਰ ਕੇ ਕਹਿਣਾ, ਔਰ 1.25 ਕਿਲੋ ਫੁੱਲਾਂ ਨਾਲ ਹੀ ਲੋਕਾਂ ਦੇ ਕੰਮ ਹੋਇਆ।
ਅੱਛਾ।
ਸਿਰਫ 1.25 ਕਿਲੋ ਫੁੱਲਾਂ ਦੀ ਵਰਖਾ ਕਰ ਜੀਂ, ਔਰ ਮਨ 'ਚ ਆਪਣੇ ਆਪ ਹੀ ਸੋਚਣ ਲੱਗ ਗਏ ਲੋਕੀ। ਹਾਂ, ਹੁਣ ਸ਼ਾਮ ਨੂੰ ਦੇਖ ਲਓ, ਇੱਥੇ ਮੇਲੇ 'ਚ ਜਿਵੇਂ ਉਹ ਸ਼ਾਮ ਨੂੰ ਚੌਂਕੀ ਲੱਗੂਗੀ, ਢੇਰ ਲੱਗੇ ਹੋਣਗੇ ਫੁੱਲਾਂ ਦੇ। ਮੈਂ ਆਪ ਹੈਰਾਨ ਮੰਨ ਜਾਣਾ, ਫੁੱਲਾਂ ਦੀ ਵਰਖਾ ਕਾਹਦੀ ਕਰੀ ਜਾਂਦਾ ਅੱਜ? ਬਾਬਾ ਜੀ ਮੇਰਾ ਕੰਮ ਹੋਇਆ ਸੀ, ਬਾਬਾ ਜੀ ਮੇਰਾ ਆਹ ਸੁੱਖ ਕੇ ਗਿਆ ਸੀ। ਮੈਂ ਆਪੇ ਹੀ ਬੈਠੇ ਮਗਰ ਸੁੱਖੀ ਜਾਂਦੇ, ਆਪੇ ਬਣਿਆ, ਅਸੀਂ ਕੀ ਲੈਣਾ। ਔਰ ਮੈਂ ਇੰਨਾ ਸ਼ੁਕਰਗੁਜ਼ਾਰ ਹਾਂ ਸਰਕਾਰ ਦਾ ਵੀ ਜਦੋਂ ਦਰਬਾਰ 'ਚ ਅਗਲਾ ਆ ਜਾਂਦਾ, ਉਹਦਾ ਕੰਮ ਹੋ ਜਾਂਦਾ।
ਮਤਲਬ ਤਾਰ ਜਿਹੜੇ ਹੈ ਉੱਪਰ ਜੋਤ ਪਰਮਾਤਮਾ ਨਾਲ ਜੁੜੇ ਹੋਣੇ ਜ਼ਰੂਰੀ ਹੈ।
ਮੇਰੇ ਕੋਲ ਲੇਡੀ ਆਈ ਇੱਕ, ਸਮਝ ਲਓ ਬਾਬਿਆਂ ਨੂੰ ਜਿਵੇਂ ਕਹਿੰਦੇ ਵੀ ਦੇਖਦੇ ਆ ਕੀ ਕਰਦੇ ਆ, ਕਿਵੇਂ ਆ। ਉਹ ਪੌੜੀ ਚੜ੍ਹਨ ਲੱਗੇ ਦਰਬਾਰ ਦੇ ਤੇ ਉਹਦਾ ਪੇਟ 'ਚ ਦਰਦ ਸੀ। ਹਕੀਕਤ ਦੱਸ ਰਿਹਾ ਤੁਹਾਨੂੰ, ਹਕੀਕਤ ਦੱਸ ਰਿਹਾ। ਉਹਦੇ ਪੇਟ 'ਚ ਦਰਦ ਸੀਗਾ, ਦਰਦ ਸੀ ਤੇ ਕਹਿੰਦੀ, "ਬਾਬਾ ਜੀ, ਮੇਰੇ ਨਾ ਪੇਟ 'ਚ ਦਰਦ ਹੈ।" ਮੈਂ, "ਬੇਟਾ ਕੋਈ ਨਹੀਂ, ਮੈਂ ਦੱਸ ਦਿੰਦਾ, ਲੰਗਰ ਛਕ ਕੇ ਆ ਪਹਿਲਾਂ।" ਸੀ ਪ੍ਰੈਸ ਰਿਪੋਰਟਰ ਹੀ। ਉੱਪਰ ਗਈ ਲੜਕੀ, ਦਿੱਲੀ ਤੋਂ ਸੀ, ਉੱਪਰ ਗਈ, ਜਾ ਕੇ ਲੰਗਰ ਛਕਿਆ। ਲੰਗਰ ਛਕਦੇ ਛਕਦੇ ਅੰਦਰ ਹਜੇ ਪ੍ਰਸ਼ਾਦ ਦੀ ਬੁਰਕੀ ਗਈ, ਜਿਵੇਂ ਆਪਾਂ ਕਹਿੰਦੇ ਆ, ਤੇ ਪੇਟ ਠੀਕ ਹੋ ਗਿਆ।
ਤੁਸੀਂ ਪ੍ਰੈਸ ਰਿਪੋਰਟਰ ਦੀ ਗੱਲ ਕੀਤੀ, ਮੇਰੇ ਵੀ ਪੇਟ 'ਚ ਦਰਦ ਹੈ ਤੇ ਮੈਂ ਵੀ ਪ੍ਰੈਸ ਰਿਪੋਰਟਰ ਹਾਂ। ਹੁਣ ਤੁਸੀਂ ਕੀ ਕਹੋਗੇ ਇਸ ਬਾਰੇ?
ਕਹਿੰਦੇ ਉਹਨੇ ਲੰਗਰ ਛਕਿਆ ਬੁਰਕੀ, ਪੇਟ ਠੀਕ ਹੋ ਗਿਆ। ਥੱਲੇ ਆ ਕੇ ਕਹਿੰਦੀ, "ਬਾਬਾ ਜੀ, ਪੁੱਛਣ ਦੀ ਤਾਂ ਲੋੜ ਨਹੀਂ ਪਈ।" ਮੈਂ, "ਬੇਟਾ ਕੀ ਹੋਇਆ?" ਕਹਿੰਦੀ, "ਬਾਬਾ ਜੀ, ਮੈਂ ਠੀਕ ਹੋ ਗਈ, ਪ੍ਰਸ਼ਾਦ ਠੀਕ ਲੈ ਕੇ ਠੀਕ ਹੋ ਗਈ।" ਉਦੋਂ ਮੁੜ ਕੇ ਮੇਰੇ ਕੋਲ ਅੱਜ ਵੀ ਆਉਂਦੇ ਆ ਉਹ। ਅੱਜ ਵੀ ਮੇਰੇ ਕੋਲ ਆਉਂਦੇ ਆ, ਕਿਉਂਕਿ ਵਿਸ਼ਵਾਸ ਮੈਨੂੰ ਗੁਰੂ ਤੇ ਆਪਣੇ ਤੇ, ਮੇਰੇ ਪੀਰ ਤੇ ਮੈਨੂੰ ਵਿਸ਼ਵਾਸ ਹੈ ਵੀ ਜੋ ਮੂੰਹ ਚੋਂ ਕਹਿਤਾ। ਹਾਂ, ਦੁਕਾਨਦਾਰੀ ਸਾਡੀ ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਹੈ, ਨਾ ਹੋਊਗੀ, ਨਾ ਕਦੇ ਸੋਚਿਆ। ਮੇਲਾ ਆ ਗਿਆ 18, 19, 20, 21, 4 ਦਿਨ ਦਾ ਮੇਲਾ ਹੈ, ਜਿਹਦੇ ਵਿੱਚ 18 ਤਰੀਕ ਨੂੰ ਚਾਦਰਾਂ ਝੰਡੇ ਚੜ੍ਹਨਗੇ, 19 ਤਰੀਕ ਨੂੰ ਰਥ ਯਾਤਰਾ ਹੈ, 20 ਤਰੀਕ ਨੂੰ ਲੜਕੀਆਂ ਦੇ ਜ਼ਰੂਰਤਮੰਦ ਦੇ ਵਿਆਹ ਕਰਾਂਗੇ, ਜੋ ਹਰ ਸਾਲ ਕਰਦੇ ਆ। ਪਹਿਲਾਂ ਕੈਂਪ ਲਾਉਂਦੇ ਸੀ ਅੱਖਾਂ ਦੇ। 20 ਤਰੀਕ, 21 ਤਰੀਕ ਨੂੰ 6 ਵਜੇ ਵਿਧਵਾ ਰਾਸ਼ਨ ਸਮਾਰੋਹ ਹੈ, ਉਦੋਂ ਕੇ 7 ਵਜੇ ਮਹਿਫਲ ਸ਼ੁਰੂ ਹੋਊਗੀ। ਠੀਕ ਹੈ, ਕੋਈ ਇੱਥੇ ਇਹ ਨਹੀਂ ਹੈ ਵੀ ਕਿਸੇ ਧਰਮ ਦਾ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਕਿਸੇ ਨੂੰ ਕੋਈ ਮਾੜਾ ਚੰਗਾ, ਛੋਟਾ ਵੱਡਾ ਨਹੀਂ, ਕਿਉਂਕਿ ਸਰਬ ਸਾਂਝ।
ਅਕਸਰ ਦੇਖਿਆ ਜਾਂਦਾ ਹੈ ਕਿ ਪੈਸੇ ਲੈ ਕੇ ਲੋਕ ਦਾਅਵਾ ਕਰਦੇ ਆ ਵੀ ਤੁਸੀਂ ਇੰਨੇ ਹਜ਼ਾਰ ਚੜਾਓ ਤੇ ਤੁਹਾਡਾ ਇਹ ਕੰਮ ਹੋ ਜਾਊਗਾ। ਤੁਸੀਂ ਇਹੋ ਜਿਹੇ ਬਾਬਿਆਂ ਨੂੰ, ਪੰਡਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਾਂਦੇ ਜਾਂਦੇ ਅਪੀਲ ਜ਼ਰੂਰ ਕਰੋ।
ਨਹੀਂ, ਨਹੀਂ, ਇਹੋ ਜਿਹੇ ਬਾਬਿਆਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਆਪਣੀ ਆਪਣੀ ਸਮਝ ਹੈ ਅਗਲੇ ਦੀ।
ਕਿਉਂਕਿ ਜਦੋਂ ਆਪਾਂ ਨੂੰ ਲੋੜ ਹੈ ਤਾਂ ਆਪਾਂ ਦੂਜੇ ਦੀ ਬਜਾਏ ਆਪਾਂ ਪੀਰ ਤੋਂ ਕਿਉਂ ਨਹੀਂ ਮੰਗ ਲੈਂਦੇ? ਜੇ ਆਪਾਂ ਬਾਬੇ ਆ, ਇੱਕ ਗੱਦੀ ਤੇ ਬੈਠੇ ਆ, ਫਿਰ ਆਪਾਂ ਇਹ ਤੋਂ ਹੀ ਮੰਗੋ। ਬਿਲਕੁਲ। ਇੱਕ ਬੰਦਾ ਆਪਣੇ ਕੋਲੇ ਪਰੇਸ਼ਾਨ ਆਇਆ ਹੈ, ਉਹ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਉਹ ਡਾਕਟਰਾਂ ਤੋਂ ਅੱਕ ਕੇ ਇੱਕ ਦਰਬਾਰ 'ਚ ਪਹੁੰਚਿਆ ਹੈ। ਜੇ ਦਰਬਾਰ ਵਾਲਿਆਂ ਨੇ ਵੀ ਡਾਕਟਰ ਵਾਲਾ ਹੀ ਕੰਮ ਕਰਤਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਪਰ ਅਕਸਰ ਔਰਤਾਂ ਜਿਹੜੀਆਂ ਹੁੰਦੀਆਂ ਨੇ ਨਾ, ਵਹਿਮਾਂ ਭਰਮਾਂ 'ਚ ਜਲਦੀ ਪੈਂਦੀਆਂ ਨੇ ਤੇ ਉਹਨਾਂ ਦਾ ਫਾਇਦਾ ਚੁੱਕਣ ਵਾਸਤੇ ਬਹੁਤ ਥਾਂ ਥਾਂ ਤੇ ਅੱਜਕੱਲ੍ਹ ਲੋਕ ਬੈਠੇ ਨੇ, ਚਾਹੇ ਉਹ ਪੰਡਤ ਦੇ ਰੂਪ 'ਚ ਨੇ, ਚਾਹੇ ਉਹ ਕਿਸੇ ਵੀ ਰੂਪ 'ਚ ਬੈਠੇ ਨੇ, ਤੇ ਉਹ ਪੈਸੇ ਲੈ ਕੇ ਵੀ ਅਸੀਂ ਤੁਹਾਡਾ ਇਹ ਕੰਮ ਕਰ ਦਾਂਗੇ, ਆਹ ਪੋਟਲੀ ਰੱਖ ਲਓ ਆਪਣੇ ਕੋਲ। ਇਦਾਂ ਹੁੰਦਾ ਹੈ ਵੈਸੇ?
ਨਹੀਂ। ਹੁਣ ਕੋਈ ਬਾਬੇ ਕਹਿਣਗੇ ਬੋਤਲ ਲੈ ਜਾਓ ਜੀ, ਬੋਤਲ ਦੇ ਵਿੱਚ ਪਾਣੀ ਪਾਤਾ ਜੀ, ਫੂਕਾਂ ਮਾਰਤੀਆਂ ਜੀ, ਆਹ ਛਿੱਟਾ ਦੇ ਦਿਓ।
ਬਿਲਕੁਲ।
ਕਹਿੰਦੇ ਨਾ ਛਿੱਟਾ ਦੇ ਦਿਓ, ਆਹ ਜਗ੍ਹਾ ਤੇ ਛਿੱਟਾ ਦੇਣਾ ਹੈ ਜੀ। ਵੀ ਆਹ ਪਰਚੀ ਲੈ ਜਾਓ ਲਿਖ ਕੇ, ਵੀ ਆਹ ਜੇਬ 'ਚ ਪਾ ਕੇ ਆਹ ਫਲਾਣੇ ਕੰਮ ਕਰਨੇ ਆ। ਨਹੀਂ ਯਾਰ, ਮੈਂ ਨਹੀਂ ਮੰਨਦਾ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ, ਉਹ ਕਹਾਵਤ ਬਣੀ ਹੈ ਨਾ, ਕਹਿੰਦਾ ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਬਾਅਦ 'ਚ ਪਤਾ ਲੱਗਦਾ। ਜੀ। ਹੁਣ ਆਪਣੇ ਕੋਲ ਆਉਂਦਾ ਹੈ, ਇੱਕ ਸਵੇਰੇ ਦਹੀਂ ਖਾਣਾ ਬਹੁਤ ਚੰਗਾ ਹੈ, ਭਾਵੇਂ ਚਮਚਾ ਖਾ ਲਓ। ਵਹਿਮਾਂ 'ਚ ਪਾਉਣ ਦੀ ਬਜਾਏ ਹੁਣ ਫਲਾਣੇ ਆਹ ਕੰਮ ਕਰ ਜੀ, ਆਹ ਦੋ ਇੱਕ ਸਿਰਫ ਸਾਡੇ ਦਰਬਾਰ ਦੇ ਵਿੱਚ ਇਹ ਕੰਮ ਹੈ ਵੀ ਗੁਰੂ ਨੇ ਸਾਨੂੰ ਗਲਤ ਸਿਖਾਇਆ ਨਹੀਂ ਅੱਜ ਤੱਕ ਵੀ ਤੁਸੀਂ ਆਹ ਗਲਤੀ ਕਰਨੀ ਹੈ ਜਾਂ ਇੱਧਰ ਜਾ ਕਰਨਾ ਹੈ ਜਾਂ ਕਿਸ ਤੋਂ ਪੈਸੇ ਲੈਣੇ ਆ ਜਾਂ ਕੀ ਕਰਨਾ ਹੈ, ਨਹੀਂ। ਦੀਵਾਨ ਲਾਉਣ ਜਾਂਦੇ ਆ, ਜਿੱਥੇ ਵੀ ਜਾਂਦੇ ਆ, ਜਿਸ ਤਰ੍ਹਾਂ ਸ਼ਰਧਾ ਜਿਹੜੀ ਪੁਰਾਣੀ ਸਾਡੀ ਧਾਰਾ ਸੀਗੀ, 2005-6 ਤੋਂ ਦਰਬਾਰ ਬਣਿਆ, ਉੱਧਰ ਵੀ ਇੱਧਰ ਵੀ ਕੋਈ ਧਾਰਾ ਤੋਂ ਗਲਤ ਨਹੀਂ ਚੱਲ ਰਹੇ, ਉਹੀ ਧਾਰਾ ਚੱਲ ਰਹੀ ਹੈ ਸਾਡੀ।
ਇੱਕ ਮੈਂ ਸਵਾਲ ਜਾਂਦੇ ਜਾਂਦੇ ਜ਼ਰੂਰ ਪੁੱਛੂੰਗੀ, ਜਿਵੇਂ ਸਿਰ ਘੁਮਾਉਣ ਦੀ ਗੱਲ ਕੀਤੀ ਸੀਗੀ, ਤੇ ਚਾਹੇ ਉਹ ਹਿੰਦੂ ਧਰਮ ਦੇ ਵਿੱਚ ਲਗਾ ਲਓ, ਚਾਹੇ ਮੁਸਲਿਮ ਧਰਮ ਦੇ ਵਿੱਚ ਲਗਾ ਲਓ, ਜਦੋਂ ਸਿਰ ਘੁਮਾਉਂਦੇ ਨੇ, ਆਪਾਂ ਕਹਿੰਦੇ ਆ ਵੀ ਜੋਤ ਜਿਹੜੀ ਹੈ ਪਰਮਾਤਮਾ ਨਾਲ ਸੁਰਤ ਜੁੜੀ ਹੁੰਦੀ ਹੈ, ਠੀਕ ਹੈ, ਤਾਂ ਕਰਕੇ ਸਿਰ ਘੁਮਾਉਂਦੇ ਨੇ। ਪਰ ਕਈ ਲੋਕ ਕਹਿੰਦੇ ਨੇ ਇਹਨਾਂ 'ਚ ਪੀਰ ਆਏ ਨੇ, ਇਹਦੇ 'ਚ ਮਾਤਾ ਆਏ ਹੈ, ਤੇ ਉਸ ਟਾਈਮ ਤੇ ਜੋ ਵੀ ਬੋਲਤਾ ਉਹ ਮਤਲਬ ਪੱਥਰ ਦੀ ਲਕੀਰ ਹੁੰਦੀ ਹੈ। ਇਹ ਸੱਚ ਹੁੰਦਾ ਹੈ?
ਬਿਲਕੁਲ, ਮੈਂ ਤੁਹਾਨੂੰ ਸਮਝਾ ਕੇ ਹਟਿਆ ਨਾ ਵੀ ਜਦੋਂ ਆਪਾਂ ਜੋਤ ਜਗਾਉਂਦੇ ਆ ਤੇ ਆਪਾਂ ਧਿਆਨ ਲਾ ਲਓ ਨੈਣਾ ਦੇਵੀ, ਧਿਆਨ ਲਾ ਲਓ ਚਿੰਤਪੁਰਨੀ, ਉੱਥੇ ਹੀ ਪਹੁੰਚ ਜਾਂਗੇ। ਇਸੇ ਤਰ੍ਹਾਂ ਹੀ ਜਦੋਂ ਢੋਲ ਵੱਜਦਾ ਹੈ, ਆਪਣਾ ਸਾਜ਼ ਚੱਲਦਾ ਹੈ, ਉਹ ਉਸ ਟਾਈਮ ਮਸਤੀ ਚੜ੍ਹਦੀ ਹੈ।
ਮਤਲਬ ਉਹ ਕਹੀ ਗੱਲ ਸੱਚੀ ਹੁੰਦੀ ਹੈ।
ਮਸਤੀ ਚੜ੍ਹਦੀ ਹੈ ਜਦੋਂ ਤਾਰ ਜੁੜੀ ਹੁੰਦੀ ਹੈ। ਆਪਾਂ ਕੋਈ ਵੀ ਕਹਿੰਦੇ ਆ ਯਾਰ ਸਰਸਵਤੀ ਜੀਭ ਤੇ ਬੈਠੀ ਸੀ, ਠੀਕ ਹੈ ਨਾ? ਜਦੋਂ ਸਰਸਵਤੀ ਜੀਭ ਤੇ ਬੈਠੀ, ਐਟ ਏ ਟਾਈਮ ਆਪਾਂ ਕਹਿੰਦੇ ਫਲਾਣਾ ਕੌਣ ਸੀ? ਲੱਗਾ ਫਲਾਣਾ ਜੀ ਸਾਡਾ ਤਾਇਆ ਸੀ, ਕਿਵੇਂ ਮਰਿਆ ਸੀ ਜਾਂ ਕੀ ਹੋਇਆ ਸੀ ਜਾਂ ਕਿਵੇਂ ਕੰਮ ਹੋਇਆ, ਆਪਾਂ ਨੇ ਕੀ ਲੈਣਾ ਹੈ? ਹੁਣ ਇੱਕ ਮੈਡਮ ਥੋੜ੍ਹਾ ਜਿਹਾ ਦੱਸਦਾ, ਵਹਿਮਾਂ ਦੀ ਗੱਲ ਸੁਣਦਾ। ਚਾਰ ਭਾਈ ਹੈ, ਚਾਰ ਭਰਾਵਾਂ ਦੇ ਕੋਲੇ 200 ਗਜ ਜਗ੍ਹਾ ਹੈ, ਇੱਕ ਨੂੰ ਕਿੰਨੀ ਆਈ? 50 ਗਜ ਆ ਗਈ। ਉਹਦੇ ਵਿੱਚੋਂ ਕੁਆਰਾ ਮਰ ਗਿਆ। ਉਹਦੇ ਵਿੱਚੋਂ ਇੱਕ ਕੁਆਰਾ ਮਰ ਗਿਆ, ਨਾ ਤਾਂ ਉਹਦੇ ਔਲਾਦ ਸੀ, ਨਾ ਵਿਆਹ ਹੋਇਆ ਸੀ, ਕੁਝ ਵੀ ਨਹੀਂ ਸੀ। ਜਿਹੜਾ ਉਹਦਾ 50 ਗਜ ਦਾ ਹਿੱਸਾ ਸੀ, ਉਹ ਕਿੰਨੇ 'ਚ ਵੰਡਿਆ ਗਿਆ?
ਤਿੰਨ 'ਚ।
ਤਿੰਨ 'ਚ, ਠੀਕ ਹੈ। ਉਹ ਤਿੰਨ 'ਚ ਵੰਡਿਆ ਗਿਆ, ਉਹ ਬੇਔਲਾਦ ਗਿਆ, ਖਤਮ ਹੋ ਗਿਆ ਦੁਨੀਆ ਤੋਂ। ਉਹ ਕਹਿੰਦਾ ਮੇਰਾ ਕੀ ਕਰਦੇ ਹੋ, ਮੈਨੂੰ ਵੀ ਮੰਨ ਲਓ। ਆਹ ਰੌਲੇ ਆ। ਜੇ ਕਿਸੇ ਬਾਬੇ ਕੋਲ ਜਾਵਾਂਗੇ, ਤੇਰਾ ਤਾਂ ਕੰਮ ਬੰਨ੍ਹਤਾ ਜੀ, ਹੈ ਤੇਰੀ ਤਾਂ ਖਵਾਇਆ ਪਿਆ ਹੈ ਤੈਨੂੰ ਤਾਂ ਕੁਛ।
ਇਹ ਜ਼ਰੂਰ ਸੁਣਨ ਨੂੰ ਮਿਲਦਾ ਹੈ ਵੀ ਤੇਰਾ ਕੰਮ ਬੰਨ੍ਹਿਆ ਹੈ, ਤੇਰੇ ਸੰਜੋਗ ਬੰਨ੍ਹੇ ਹੋਏ ਹੈ।
ਮੈਂ ਤਾਂ ਇੱਕ ਗੱਲ ਜਾਣਦਾ, ਜੇ ਆਪਾਂ ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਆਪਾਂ ਪਿਓ ਮੰਨਦੇ ਆ ਉਹਨੂੰ, ਤੇ ਵਹਿਮ ਕਿਸ ਚੀਜ਼ ਦਾ? ਜੇ ਆਪਾਂ ਮਾਈ ਦੇ ਜਾਂਦੇ ਹਾਂ, ਚਿੰਤਪੁਰਨੀ ਜਵਾਲਾ ਜੀ, ਠੀਕ ਹੈ, ਆਪਾਂ ਮਾਂ ਮੰਨਦੇ ਆ, ਫਿਰ ਆਪਾਂ ਨੂੰ ਵਹਿਮ ਕਿਸ ਚੀਜ਼ ਦਾ? ਪੀਰ ਦੇ ਆਉਂਦੇ ਆ, ਪਿਓ ਮੰਨਦੇ ਆ, ਫਿਰ ਵਹਿਮ ਕਿਸ ਚੀਜ਼ ਦਾ? ਇਹਦਾ ਮਤਲਬ ਜਿਹੜਾ ਪੀਰ ਹੈ, ਨਾ ਤਾਂ ਇਹ ਕਿਸੇ ਦਾ ਮਾੜਾ ਕਰੇ, ਨਾ ਦਸਵੇਂ ਪਾਤਸ਼ਾਹ ਦੀ ਦੇਣ ਹੈ ਗੁਰੂ ਗ੍ਰੰਥ ਸਾਹਿਬ ਮਾੜਾ ਕਰੇ ਕਿਸੇ ਦਾ, ਨਾ ਮਾਈ ਮਾੜਾ ਕਰੇ ਕਿਸੇ ਦਾ। ਮਾੜਾ ਕੌਣ ਕਰਦਾ ਹੈ? ਇਨਸਾਨ। ਇਹਦਾ ਮਤਲਬ ਇਹਨਾਂ ਤੋਂ, ਇੱਕ ਮਿੰਟ, ਇਹਨਾਂ ਤੋਂ ਵੱਡਾ ਇਨਸਾਨ ਹੋ ਗਿਆ ਨਾ।
ਜੀ, ਬਿਲਕੁਲ।
ਆਪਾਂ ਤਾਂ ਇਨਸਾਨ ਨੂੰ ਵੱਡਾ ਕਰਤਾ, ਫਿਰ ਪਰਮਾਤਮਾ ਤਾਂ ਪਿੱਛੇ ਹੀ ਕਰਤਾ।
ਬਿਲਕੁਲ।
ਮੈਂ ਸਭ ਤੋਂ ਪਹਿਲਾਂ ਮੰਨਦਾ ਹੀ ਪਰਮਾਤਮਾ ਨੂੰ ਆ।
ਇੱਕ ਸਵਾਲ ਹੋਰ ਕਿ ਜਿਵੇਂ ਕਹਿੰਦੇ ਵੀ ਅਗਰ ਪੀਰਾਂ ਦੇ ਕੋਲ ਜਾ ਕੇ ਸੁੱਖਨਾ ਸੁੱਖੋ ਵੀ ਮੇਰਾ ਇਹ ਕੰਮ ਹੋ ਜਾਊਗਾ ਤੇ ਮੈਂ ਆ ਕੇ ਇੱਥੇ ਫਲਾਨੀ ਫਲਾਨੀ ਚੀਜ਼ ਚੜਾਊਂਗਾ ਜਾਂ ਇੰਨੇ ਦਿਨ ਚੌਂਕੀ ਭਰੂੰਗਾ, ਕੁਝ ਵੀ, ਠੀਕ ਹੈ, ਤਾਂ ਅਗਰ ਉਹ ਨਾ ਪੂਰੀ ਕਰੋ, ਕਹਿੰਦੇ ਜੀ ਚਪੇੜ ਮਾਰ ਕੇ ਵੀ ਜਿਹੜੇ ਪੀਰ ਹੁੰਦੇ ਉਹ ਲੈ ਲੈਂਦੇ ਆ।
ਮੈਡਮ, ਮੈਂ ਦੱਸਦਾ, ਹੁਣ ਕਈ ਵਾਰੀ ਕਹਿੰਦੇ ਹਾਂ ਵੀ ਦਾਰੂ, ਕਹਿੰਦਾ ਦਾਰੂ ਪੀਂਦੇ ਆ ਜੀ, ਪਰ ਮੰਗਲਵਾਰ ਤੇ ਵੀਰਵਾਰ ਨਹੀਂ ਪੀਂਦੇ। ਕਹਿੰਦਾ ਬਹੁਤ ਦੁਨੀਆ ਹੈ।
ਜੀ।
ਮੇਰਾ ਖਿਆਲ ਹੈ ਜੇ 100 ਬੰਦੇ ਨੂੰ ਪੁੱਛੋ ਤਾਂ 90%, 99% ਹੀ ਇਹ ਆਊ ਵੀ ਵੀਰਵਾਰ ਤੇ ਮੰਗਲਵਾਰ ਨਹੀਂ ਹੈ, ਕਿਉਂਕਿ ਮੰਗਲਵਾਰ ਵਾਲਾ ਵੀ ਤੇਜ਼ ਹੈ। ਬਜਰੰਗ ਬਲੀ ਹੈ, ਬਾਲਾ ਜੀ ਕਹਿੰਦੇ ਜਿਹਨੂੰ, ਬਿਲਕੁਲ। ਉਹ ਮਾੜੀ ਮੋਟੀ ਚੀਜ਼ ਹੈ ਕਿਤੇ? ਇੱਕ ਪਾਸੇ ਦੂਤ ਚੱਲੇ ਹੋਣ ਲੈਣ ਵਾਸਤੇ ਇਨਸਾਨ ਨੂੰ, ਇੱਕ ਪਾਸੇ ਬਜਰੰਗ ਬਲੀ ਤੇ ਖੜੇ ਹੋਣ, ਉਹਨਾਂ ਦੀ ਨਾ ਚਾਲੀਸਾ ਚੱਲਦੀ ਹੋਵੇ, ਤੇ ਦੂਤ ਨੂੰ ਵੀ ਵਾਪਸ ਮੁੜਨਾ ਪਊਗਾ ਜੀ। ਇੱਕ ਟਾਈਮ ਇੱਕ ਵਾਰੀ ਮੁੜਨਾ ਪਊਗਾ। ਇਸੇ ਤਰ੍ਹਾਂ ਪੀਰ ਹੈ। ਪੀਰਾਂ ਦਾ ਆਪਾਂ ਕਹਿੰਦੇ ਆ, ਹੁਣ ਕਈ ਵਾਰੀ ਕਸਰ ਮੰਗੋ ਕਸਰ ਹੋ ਗਈ, ਕੋਈ ਪਾਗਲ ਹੋ ਗਿਆ, ਪੀਰ ਦੀ ਜਗ੍ਹਾ ਤੇ ਬਾਥਰੂਮ ਕਰਤਾ। ਹੁਣ ਮੈਂ ਕੋਸ਼ਿਸ਼ ਕਰਦਾ ਹੁੰਦਾ, ਸਾਡੇ ਸੇਵਾਦਾਰ ਹੈ ਜਾਂ ਕੋਈ ਵੀ ਜਾਂਦਾ, ਬੇਟਾ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਜਿਵੇਂ ਇੱਥੋਂ ਮਾਨਸਾ ਜਾਂਦੇ ਆ ਜਾਂ ਬੁਢਲਾਡੇ ਜਾਂਦੇ ਆ, ਕਿਤੇ ਜਾਂਦੇ, ਰਸਤੇ 'ਚ ਬਾਥਰੂਮ ਇਦਾਂ ਨਹੀਂ ਕਰਨਾ ਕਿਤੇ ਖੜ ਕੇ। ਤੁਸੀਂ ਕਿਤੇ ਪੰਪ ਤੇ ਖੜੋ, ਕਿਸੇ ਵੀ ਹੋਟਲ ਤੇ ਖੜ ਕੇ ਉੱਥੇ ਬਾਥਰੂਮ ਵਗੈਰਾ ਕਰੋ, ਕਿਤੇ ਵੀ ਦਰਖਤ ਤੇ ਜਾਂ ਕਿਤੇ ਬਾਥਰੂਮ ਨਹੀਂ ਕਰਨਾ।
ਇਦਾਂ ਹੁੰਦਾ ਹੈ ਵੈਸੇ, ਜਿਵੇਂ ਹੁਣ ਤੁਸੀਂ ਗੱਲ ਕੀਤੀ ਵੀ ਕਸਰ ਹੋ ਜਾਂਦੀ ਉੱਪਰਲੀ, ਇਦਾਂ ਹੁੰਦਾ ਹੈ?
ਕਿਸੇ ਚੀਜ਼ ਦੀ ਜਗ੍ਹਾ ਹੈ, ਕਿਸੇ ਚੀਜ਼ ਦੀ ਵੀ ਜਗ੍ਹਾ ਹੈ ਦੇਵਤੇ ਦੀ, ਉਹਦੇ ਉੱਤੇ ਆਪਾਂ ਬਾਥਰੂਮ ਕਰਕੇ ਆਵਾਂਗੇ ਤਾਂ ਆਪਾਂ ਨੂੰ ਬਖਸ਼ੂਗਾ ਉਹ।
ਬਿਲਕੁਲ।
ਕਿਸੇ ਦੀ ਜਗ੍ਹਾ ਹੁਣ ਕੋਈ ਵੀ ਪਤਾ ਕਿ ਜਿਹੜੀ ਕਲੋਨੀ ਕੱਟ ਦਿੰਦੇ ਆਪਾਂ, ਕੋਈ ਵੀ ਕਲੋਨੀ ਦੇ ਵਿੱਚ ਹੀ ਹੋ ਸਕਦਾ ਕਿਸੇ ਪਾਸੇ ਪੀਰ ਦੀ ਜਗ੍ਹਾ ਹੋਵੇ, ਕਿਸੇ ਕੋਨੇ ਤੇ ਵੀ ਹੋ ਸਕਦੀ ਹੈ। ਇਸ ਕਰਕੇ ਵਧੀਆ ਹੈ ਜਿੰਨਾ ਬਚੋ ਕਿਸੇ ਵੀ ਚੀਜ਼ ਤੋਂ, ਮਾੜੇ ਚੰਗੇ ਕੰਮਾਂ ਤੋਂ, ਪਰ ਵਹਿਮਾਂ ਭਰਮਾਂ ਚੋਂ ਨਿਕਲੋ।
ਬਿਲਕੁਲ। ਜਾਂਦੇ ਜਾਂਦੇ ਸਾਡੇ ਜਿਹੜੀ ਜਨਤਾ ਹੈ, ਉਹਨਾਂ ਨੂੰ ਇੱਕ ਸੁਨੇਹਾ ਦਿਓ ਜ਼ਰੂਰ ਕਿ ਜਿਹੜੇ ਆਮ ਲੋਕ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਵਹਿਮਾਂ 'ਚ ਪਾਉਂਦੇ ਨੇ ਵੀ ਤੂੰ ਇਹ ਕਰ ਲੈ ਤਾਂ ਤੇਰਾ ਇਹ ਕੰਮ ਹੋ ਜਾਊਗਾ ਜਾਂ ਇੰਨੇ ਪੈਸੇ ਦੇ ਦੇ ਤੇਰਾ ਇਹ ਕੰਮ ਬਣ ਜਾਊਗਾ, ਉਹਨਾਂ ਬਾਰੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਮੈਂ ਇਹ ਗੱਲ ਕਹਿੰਦਾ ਸੀ, ਜੇ ਪੈਸਿਆਂ ਨਾਲ ਪਰਮਾਤਮਾ ਮਿਲਦਾ ਹੋਵੇ ਨਾ, ਠੀਕ ਹੈ ਨਾ, ਅਸੀਂ ਦਿਨ ਰਾਤ ਇੱਕ ਕਰ ਦਈਏ ਵੀ ਪਰਮਾਤਮਾ ਪੈਸੇ ਨਾਲ ਨਹੀਂ ਮਿਲਦਾ, ਪਰਮਾਤਮਾ ਇਸ਼ਕ ਨਾਲ ਮਿਲਦਾ। ਜਿਹੜਾ ਪਰਮਾਤਮਾ ਹੈ, ਭਗਵਾਨ ਹੈ। ਹੁਣ ਆਪਾਂ ਜਾਂਦੇ ਹਾਂ, ਅਸੀਂ ਕ੍ਰਿਸ਼ਨ ਭਗਵਾਨ ਜੀ ਨੂੰ ਮੰਨਦੇ ਹਾਂ। ਹਰ 10 ਫਰਵਰੀ ਦੇ ਵਿੱਚ ਮੇਰਾ ਬਰਥਡੇ ਹੁੰਦਾ ਹੈ।
ਉਸ ਟਾਈਮ ਅਸੀਂ ਸ਼ੰਕਰ ਭੋਲੇਨਾਥ ਜੀ ਦਾ ਵੀ ਪ੍ਰੋਗਰਾਮ ਕਰਾਉਂਦੇ ਹਾਂ, ਰਾਮ ਜੀ ਦਾ ਵੀ ਕਰਾਉਂਦੇ ਹਾਂ, ਠਾਕਰ ਜੀ ਦਾ ਵੀ ਕਰਾਉਂਦੇ ਹਾਂ। ਸਾਰੇ ਇੱਕੋ ਹੀ ਧਰਮ ਹੈ, ਕੋਈ ਵਹਿਮ ਹੀ ਨਹੀਂ। ਮੈਂ ਤੁਹਾਨੂੰ ਕਹਿਣਾ, ਮੈਂ ਪੇਂਡੂ ਹਾਂ, ਮੈਂ ਪਿੰਡ ਦਾ ਰਹਿਣ ਵਾਲਾ ਹਾਂ। ਮੈਂ ਮਾਨਸਾ ਦਾ ਹਾਂ, ਮਾਨਸਾ ਤੋਂ ਪਿੱਛੇ ਜੌੜਕੀਆਂ ਵੀ ਰਹਿ ਕੇ ਆਇਆ ਹੋਇਆ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ, ਉਹ ਗੁਰਦੁਆਰਾ ਸਾਹਿਬ ਨਾ ਜਦੋਂ ਦੇਗ ਬਣਦੀ ਸੀ, ਅਸੀਂ ਕਹਿੰਦੇ ਦੇਗ ਘਰੇ ਬਣਦੀ ਹੈ, ਉਹ ਸਵਾਦ ਨਹੀਂ ਲੱਗਦੀ ਵੀ ਗੁਰਦੁਆਰਾ ਸਾਹਿਬ ਦੀ ਦੇਗ ਇੰਨੀ ਸਵਾਦ ਕਿਉਂ ਹੈ? ਕਿਉਂਕਿ ਹੁਣ ਇਸ ਚੀਜ਼ ਦਾ ਦੇਖੋ ਵੀ ਘਰੇ ਚੀਜ਼ ਬਣਾਉਂਦੇ ਆ, ਠੀਕ ਹੈ, ਤੇ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਖਾਂਦੇ ਹਾਂ, ਕਿਉਂ ਨਹੀਂ ਵਧੀਆ ਲੱਗਦਾ ਜੀ? ਉਹ ਵਧੀਆ ਲੱਗੂ, ਪਰਮਾਤਮਾ ਦਾ ਪ੍ਰਸ਼ਾਦ ਲੱਗਿਆ ਹੋਇਆ। ਦਾਲ ਹੈ, ਆਪਾਂ ਲੰਗਰ ਦੀ ਦਾਲ ਖਾਂਦੇ ਹਾਂ ਕਿਤੇ ਵੀ, ਉਹ ਸਵਾਦ ਲੱਗਦੀ, ਉਹ 'ਚ ਲਸਣ ਪਿਆਜ਼ ਵੀ ਘੱਟ ਪਾਇਆ ਜਾਂਦਾ, ਕਹੇ ਪਾਉਂਦੇ ਹਾਂ। ਔਰ ਘਰੇ ਤੜਕੇ ਜਿੰਨੇ ਮਰਜ਼ੀ ਲਾ ਲਓ, ਉਹ ਸਵਾਦ ਨਹੀਂ ਲੱਗਦੀ।
ਬਿਲਕੁਲ।
ਇਹਦਾ ਮਤਲਬ ਤਾਂ ਪਰਮਾਤਮਾ ਹੈਗਾ ਨਾ, ਪਰਮਾਤਮਾ ਨੂੰ ਭੋਗ ਲੱਗਣਾ ਕੋਈ ਮਾੜੀ ਮੋਟੀ ਚੀਜ਼ ਹੈ? ਲੇਕਿਨ ਸਮਝਦੇ ਨਹੀਂ ਇਸ ਚੀਜ਼ ਨੂੰ ਲੋਕੀ, ਦੁਕਾਨਦਾਰੀਆਂ ਬਣ ਗਈਆਂ ਲੋਕਾਂ ਦੀਆਂ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਸੋਹਣੇ ਸੋਹਣੇ ਵਿਚਾਰ ਦੱਸੇ। ਉਮੀਦ ਹੈ ਸਾਡੇ ਦਰਸ਼ਕਾਂ ਨੂੰ ਬਹੁਤ ਪਸੰਦ ਆਏ ਹੋਣਗੇ। ਬਹੁਤ ਬਹੁਤ ਧੰਨਵਾਦ। ਸੋ ਬਾਬਾ ਜੀ ਨੇ ਆਪਣੇ ਬੜੇ ਸੋਹਣੇ ਸੋਹਣੇ ਵਿਚਾਰ ਦੱਸੇ ਨੇ। ਕਹਿੰਦੇ ਨੇ ਕਿ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅੱਲਾਹ। ਸੋ ਸਾਰੇ ਧਰਮਾਂ ਦਾ ਕੁੱਲ ਮਿਲਾ ਕੇ ਜੋ ਇੱਕੋ ਹੀ ਹੈ ਕਿ ਉਸ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਫਿਰ ਉਹੀ ਗੱਲ ਆ ਜਾਂਦੀ ਹੈ ਕਿ ਅਸੀਂ ਸਿਰਫ ਔਰ ਸਿਰਫ ਪਰਮਾਤਮਾ ਨੂੰ ਹੀ ਮੰਨਣ ਵਾਸਤੇ ਇਸ ਦੁਨੀਆ 'ਚ ਆਏ ਹਾਂ ਤੇ ਉਸ ਜੋਤ ਨਾਲ ਹੀ ਜੋਤ ਨੇ ਮਿਲ ਜਾਣਾ ਹੈ। ਤੋ ਇਹੀ ਇਹ ਸੁਨੇਹਾ ਦਿੰਦੇ ਹੋਏ ਅਸੀਂ ਅਲਵਿਦਾ ਲੈਂਦੇ ਹਾਂ ਤੇ ਕਮੈਂਟ ਸੈਕਸ਼ਨਾਂ 'ਚ ਆਪਣੀ ਰਾਏ ਦੇਣਾ ਕਿ ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਦੇ ਲੱਗੇ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਮਨੀ ਦੇ ਨਾਲ ਜਸਪ੍ਰੀਤ, City Home News.